ਹਾਂਜੀ, ਨਮੋ ਨਾਰਾਇਣ ਜੀ। ਪਹਿਲਾਂ ਧਿਆਨ ਨਾਲ ਸੁਣੋ ਜਿਹੜਾ ਇਹ ਤੁਹਾਨੂੰ ਮੈਂ ਅੱਜ ਪਾਠ ਦੇਣ ਲੱਗਿਆ, ਛੋਟਾ ਜਿਹਾ ਮੰਤਰ ਆ। ਦੇਖੋ, ਪਰ ਇਹ ਕੰਮ ਬਹੁਤ ਕੱਢਣ ਵਾਲਾ ਵਾ। ਤੁਹਾਡਾ ਪਿਤਾ ਨਸ਼ਾ ਖਾਂਦਾ, ਤੁਹਾਡਾ ਪਤੀ ਨਸ਼ਾ ਖਾਂਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ, ਕੋਈ ਵੀ ਨਸ਼ਾ ਕਰਦਾ ਚਾਹੇ। ਦੇਖੋ, ਕੰਮ ਵਿਸਤਾਰ ਦੇ ਨਾਲ ਹੁੰਦੇ ਹੁੰਦੇ ਨੇ ਇਹ ਜਿਹੇ। ਇਹ ਨਹੀਂ ਵੀ ਜੇ ਅਸੀਂ ਦੋ ਕੁ ਦਿਨ ਕਰ ਲਿਆ, ਸਾਡਾ ਤਾਂ ਕੁਝ ਨਹੀਂ ਬਣਿਆ ਜੀ। ਦੇਖੋ, ਟਾਈਮ ਲੱਗਦਾ। ਕਿੰਨੇ ਟਾਈਮ ਤੋਂ ਨਸ਼ਾ ਖਾਂਦੇ ਤੁਹਾਨੂੰ ਪਤਾ? ਕਿੰਨੀ ਘਰ ਦੀ ਬਰਬਾਦੀ ਹੋ ਚੁੱਕੀ ਆ। ਬੱਚੇ ਕਹਿਣਾ ਨਹੀਂ ਮੰਨਦੇ, ਘਰ ਦੇ ਵਿੱਚ ਕੋਈ ਬਿਮਾਰ ਪਿਆ ਜਾਂ ਕਿਸੇ ਵੀ ਕਿਸਮ ਦੀ ਹੋਰ ਪਰੇਸ਼ਾਨੀ ਆ, ਜਾਂ ਫਿਰ ਬੱਚੇ ਪੜ੍ਹਦੇ ਨਹੀਂ, ਜਾਂ ਫਿਰ ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ, ਕੋਈ ਵੀ ਤੁਹਾਡੇ ਘਰ ਦੇ ਵਿੱਚ ਜਾਣੀ ਸਮਝ ਲਓ ਕੋਈ ਵੀ ਪ੍ਰੋਬਲਮ ਆ। ਪ੍ਰੋਬਲਮਾਂ ਬਹੁਤ ਹੁੰਦੀਆਂ ਨੇ, ਮੈਂ ਇੰਨੀਆਂ ਕਿੰਨੀਆਂ ਕੁ ਦਾ ਨਾਮ ਲਊਂ, ਹੈ ਕਿ ਨਹੀਂ? ਤੁਹਾਨੂੰ ਗਿਣਨੀਆਂ ਔਖੀਆਂ ਹੋ ਜਾਣਗੀਆਂ, ਪਰ ਕਰਨਾ ਤੁਸੀਂ ਆ। ਦੇਖੋ, ਪਹਿਲਾਂ ਤਾਂ ਆਪਾਂ ਨਸ਼ਾ ਖਾਣ ਵਾਲੇ ਤੇ ਗੱਲ ਕਰਦੇ, ਭਾਵੇਂ ਤੁਹਾਡਾ ਪਤੀ ਆ, ਭਾਵੇਂ ਤੁਹਾਡਾ ਕੋਈ ਵੀ ਰਿਸ਼ਤਾ ਉਹਦੇ ਨਾਲ ਜੋ ਨਸ਼ੇ ਕਰਦਾ। ਦੇਖੋ, ਨਸ਼ਾ ਖਾਣ ਵਾਲੀ ਵਿਗੜੀ ਹੋਈ ਔਲਾਦ ਹੁੰਦੀ ਆ ਪੂਰੀ। ਨਾ ਤਾਂ ਉਹ ਘਰਦਿਆਂ ਦਾ ਕਹਿਣਾ ਮੰਨਦੇ ਨੇ, ਸਿਰ ਪਾੜਦੇ ਨੇ ਮਾਂ-ਬਾਪ ਦਾ ਵੀ, ਹੈਂ। ਦੂਜੀ ਗੱਲ, ਧਨ ਦੀ ਬਰਬਾਦੀ, ਕੰਮ ਉਹ ਨਹੀਂ ਕਰਦੇ, ਵਿਹਲੜ ਹੁੰਦੇ ਨੇ, ਚਾਰ ਹੱਥ ਨੂੰ ਛਲਾਂਗਾਂ ਮਾਰ ਕੇ ਪਤਾ ਨਹੀਂ ਕੀ ਕੀ ਖੱਟ ਕੇ ਘਰ ਨੂੰ ਲੈ ਕੇ ਆਉਂਦੇ ਦਲਿੱਦਰ, ਹੈ ਕਿ ਨਹੀਂ? ਤੇ ਦੇਖੋ, ਇਹੋ ਜਿਹੇ ਇਨਸਾਨ ਨੂੰ ਠੀਕ ਕਰਨ ਨੂੰ ਟਾਈਮ ਬਹੁਤ ਲੱਗ ਜਾਂਦਾ ਵਾ। ਹੁਣ ਤੁਸੀਂ ਧਿਆਨ ਨਾਲ ਸੁਣੋ, ਪਹਿਲਾਂ ਕਰਨਾ ਕੀ ਆ। ਪਹਿਲਾਂ ਤਾਂ ਇੱਕ ਤੁਸੀਂ ਜੇ ਤਾਂ ਹਨੂਮਾਨ ਦੇ ਮੰਦਿਰ ਜਾ ਸਕਦੇ ਹੋ ਫਿਰ ਤਾਂ ਠੀਕ ਆ, ਅਗਰ ਨਹੀਂ ਜਾ ਸਕਦੇ ਤਾਂ ਹਨੂਮਾਨ ਜੀ ਦੀ ਆਪਦੇ ਘਰੇ ਪ੍ਰਤਿਮਾ ਲੈ ਆਓ, ਇੱਕ ਰਾਮਚੰਦਰ ਜੀ ਦੀ ਤੇ ਇੱਕ ਸੀਤਾ ਮਾਤਾ ਦੀ ਇਕੱਠੀ ਦੋਨਾਂ ਦੀ, ਤੇ ਸ਼ਿਵ ਜੀ ਦੀ ਮੂਰਤੀ। ਹੁਣ ਤੁਸੀਂ ਕੀ ਕਰਨਾ, ਇਹ ਮੰਗਲਵਾਰ ਸਵੇਰੇ ਨਹਾ ਧੋ ਲੈਣਾ ਉੱਠ ਕੇ ਆਪਦਾ। ਨਹਾਉਣ ਧੋਣ ਤੋਂ ਬਾਅਦ ਤੁਸੀਂ ਫੇਰ ਹੁਣ ਪੰਜ ਅਨਾਜ ਲੈਣੇ ਨੇ, ਲਿਖੀ ਜਾਓ ਜਾਂ ਫਿਰ ਐਂ ਕਰਿਓ, ਵੀਡੀਓ ਨੂੰ ਸੇਵ ਕਰ ਲਿਓ, ਨਹੀਂ ਦੂਜੇ ਫੋਨ ਦੇ ਵਿੱਚ ਸ਼ੇਅਰ ਕਰਕੇ ਰੱਖ ਲਿਓ। ਤੁਸੀਂ ਹੁਣ ਪੰਜ ਜਿਹੜੇ ਅਨਾਜ ਲੈਣੇ ਨੇ, ਹਰੀ ਮੂੰਗੀ, ਚੌਲ, ਕਾਲੇ ਤਿਲ, ਕਾਲੇ ਮਾਂਹ, ਕਣਕ, ਇੱਕ ਇੱਕ ਮੁੱਠੀ ਲੈਣੀ ਆ। ਹਰੀ ਮੂੰਗੀ, ਚੌਲ, ਕਾਲੇ ਤਿਲ, ਕਾਲੇ ਮਾਂਹ, ਕਣਕ, ਪੰਜਾਂ ਚੀਜ਼ਾਂ ਦੀ ਇੱਕ ਇੱਕ ਮੁੱਠੀ ਲੈਣੀ ਆ। ਇਹਨਾਂ ਨੂੰ ਮੈਕਸੀ ਦੇ ਵਿੱਚ ਰਗੜ ਲੈਣਾ, ਚਾਹੇ ਤਾਂ ਭਿਉਂ ਕੇ ਰਗੜ ਲਿਓ, ਸੁੱਕੇ ਰਗੜਨੇ ਨੇ ਸੁੱਕੇ। ਜੇ ਭਿਉਣੇ ਨੇ ਤਾਂ ਗੰਗਾ ਜਲ ਦੇ ਵਿੱਚ ਭਿਉਣੇ ਨੇ, ਜੇ ਰਗੜਨੇ ਨੇ ਸੁੱਕੇ ਤਾਂ ਜਦੋਂ ਇਹਨਾਂ ਦਾ ਆਟਾ ਗੁੰਨ ਕੇ ਤਿਆਰ ਕਰਨਾ, ਉਹ ਤੁਸੀਂ ਗੰਗਾ ਜਲ ਨਾਲ ਆਟਾ ਤਿਆਰ ਕਰਨਾ। ਇਹਦਾ ਵੱਡਾ ਸਾਰਾ ਇੱਕ ਦੀਵਾ ਬਣਾਉਣਾ ਤੁਸੀਂ।
ਜਿਹੜਾ ਐਡਾ ਦੀਵਾ ਬਣ ਜਾਵੇ, ਇੰਨਾ ਉੱਚਾ ਤੇ ਐਡਾ ਵੱਡਾ ਡੂੰਘਾ ਵੀ ਹੋਵੇ ਤੇ ਖੁੱਲ੍ਹਾ ਵੀ ਹੋਵੇ, ਹੈ ਕਿ ਨਹੀਂ? ਜੇ ਇਹ ਤੁਸੀਂ ਚਾਲੀ ਦਿਨ ਲਗਾਤਾਰ ਇਹ ਰੱਖਣਾ ਇਹਦਾ ਦੀਵਾ ਬਣਾ ਕੇ ਚਾਲੀ ਦਿਨ। ਹੁਣ ਤੁਸੀਂ ਕੀ ਕਰਨਾ, ਜੋ ਇਨਸਾਨ ਨਸ਼ੇ ਕਰਦਾ, ਚਾਹੇ ਕੋਈ ਵੀ ਰਿਸ਼ਤਾ, ਉਹਦਾ ਪਹਿਲਾਂ ਤਾਂ ਜਿਹੜਾ ਤੁਸੀਂ ਪਹਿਲਾਂ ਤਾਂ ਤੁਸੀਂ ਇੱਕ ਜਿਹੜੀ ਹੁੰਦੀ ਹੈ ਖੰਮਣੀ ਦਾ ਵੱਡਾ ਸਾਰਾ ਗੁੱਟ ਲੈ ਕੇ ਆਉਣਾ, ਉਹਨੂੰ ਲਿਆ ਕੇ ਜਿਹੜੀ ਆਪਣੀ ਗੁੱਤ ਹੁੰਦੀ ਹੈ ਜਿਵੇਂ ਜਨਾਨੀਆਂ ਦੀ, ਬੰਦੇ ਦੇ ਵੀ ਇੱਥੇ ਗਿੱਚੀ ਤੋਂ ਸ਼ੁਰੂ ਕਰਕੇ, ਇੱਥੋਂ ਸਮਝ ਲਓ ਗਿੱਚੀ ਤੋਂ ਸ਼ੁਰੂ ਕਰਕੇ ਪੈਰ ਦੇ ਅੰਗੂਠੇ ਤੱਕ ਲੈ ਕੇ ਆਉਣਾ। ਪਹਿਲਾਂ ਵਾਰ ਜਿਹੜੀ ਉਹ ਮਿਲਣੀ ਹੈ ਖੰਮਣੀ, ਗਿੱਚੀ ਤੋਂ ਸ਼ੁਰੂ ਕਰਕੇ ਪੈਰ ਦੇ ਅੰਗੂਠੇ ਤੱਕ ਲੈ ਕੇ ਆਉਣੀ ਆ। ਇਹਨੂੰ ਕੱਟ ਕੇ ਰੱਖ ਦੇਣਾ ਇੱਕ ਪਾਸੇ। ਇੱਕ ਵਾਰੀ ਕਰ ਲਿਆ ਨਾ, ਦੂ ਜਿਹੜਾ ਦੂਜੀ ਵਾਰੀ ਇੱਥੋਂ ਤੁਸੀਂ ਕਰਨਾ, ਹੁਣ ਪੰਜ ਵਾਰ ਕਰਨਾ ਇਸ ਤਰ੍ਹਾਂ। ਉਹ ਫੇਰ ਮੱਥੇ ਤੋਂ ਲੈ ਕੇ ਅੰਗੂਠੇ ਤੱਕ, ਫੇਰ ਮੱਥੇ ਤੋਂ ਲੈ ਕੇ ਅੰਗੂਠੇ ਤੱਕ, ਉਹ ਅਲੱਗ-ਅਲੱਗ ਕੱਟ ਕੱਟ ਕੇ ਇੱਕ ਪਾਸੇ ਰੱਖੀ ਜਾਣਾ, ਪੰਜ ਵਾਰੀ ਕਰਨਾ। ਜੇ ਛੇ ਫੁੱਟ ਦਾ ਤੁਹਾਡਾ ਧੀ ਆ, ਪੁੱਤ ਆ, ਚਾਹੇ ਤੁਹਾਡਾ ਪਤੀ ਆ, ਚਾਹੇ ਤੁਹਾਡਾ ਭਰਾ, ਚਾਹੇ ਪਿਤਾ, ਤਾਂ ਸਮਝ ਲਓ ਵੀ ਤੀਹ ਫੁੱਟ ਹੋ ਗਈ ਇਹ। ਦੁਬਾਰਾ ਨਹੀਂ ਗਿੱਚੀ ਚੋਂ ਮਿਲਣਾ, ਇੱਕ ਵਾਰੀ ਉਹ ਗਿੱਚੀ ਚੋਂ ਮਿਲਣਾ, ਪਹਿਲੀ ਵਾਰ ਗਿੱਚੀ ਚੋਂ, ਦੂਜੀ ਵਾਰੀ ਇੱਥੋਂ ਮੱਥੇ ਤੋਂ ਸ਼ੁਰੂ ਕਰਨਾ ਹੈ, ਮੱਥੇ ਤੋਂ ਚਾਰ ਵਾਰੀ, ਇੱਕ ਵਾਰੀ ਗਿੱਚੀ ਚੋਂ ਪਹਿਲੀ ਵਾਰ ਉਹ ਖੰਮਣੀ। ਹੁਣ ਤੁਸੀਂ ਉਹ ਖੰਮਣੀ ਨੂੰ ਫੋਲਡ ਕਰ ਲਓ, ਐਡੀ ਕੁ ਬਣਾ ਲਓ ਉਹਦੀ ਖੰਮ, ਜੋਤ ਬਣਾਉਣੀ ਉਹਦੀ ਖੰਮਣੀ ਦੀ। ਹੁਣ ਤੁਸੀਂ ਇਹਨੂੰ ਕੀ ਕਰਨਾ, ਇਹਦੀ ਜੋਤ ਤਿਆਰ ਹੋ ਗਈ ਨਾ, ਉਹ ਜਿਹੜਾ ਦੀਵਾ ਬਣਾਇਆ ਆਪਾਂ ਨੇ, ਚਾਹੇ ਤਾਂ ਤੁਸੀਂ ਉਹਦੇ ਵਿੱਚ ਤਿਲਾਂ ਦਾ ਤੇਲ ਪਾ ਲਓ, ਚਮੇਲੀ ਦਾ ਪਾ ਲਓ, ਚਾਹੇ ਤੁਸੀਂ ਸਰ੍ਹੋਂ ਦਾ ਪਾ ਲਓ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਚਾਹੇ ਨਾਰੀਅਲ ਦਾ ਪਾ ਲਓ। ਉਹਦੇ ਵਿੱਚ ਇਹ ਜੋਤ ਪਾ ਦੇਣੀ ਆ, ਇਹਨੂੰ ਜਗਾਉਣਾ ਉੱਥੇ। ਜਗੂ ਤਾਂ ਥੋੜ੍ਹੀ ਔਖੀ, ਪਰ ਜਗਾਉਣਾ ਤੁਸੀਂ ਇਹਨੂੰ, ਸਮਝ ਗਏ ਨਾ ਵੀ ਇਹ ਬੱਤੀ ਨੂੰ ਆਪਾਂ ਨੇ ਪੂਰੀ ਜਗਾਉਣਾ ਵਾ। ਇਹ ਤਾਂ ਹੋ ਗਿਆ ਆਪਣਾ ਬੱਤੀ ਵਾਲਾ ਕੰਮ। ਇਹ ਇਹ ਦੀਵਾ ਇਹੀ ਰੱਖਣਾ ਚਾਲੀ ਦਿਨ, ਬਦਲਣਾ ਨਹੀਂ ਹੈਗਾ। ਹੁਣ ਤੁਸੀਂ ਜਿਹੜੀ ਵਿਧੀ ਨਾਲ ਪਾਠ ਕਰਨਾ, ਤੁਸੀਂ ਆਪਦੇ ਲਾਲ ਕੱਪੜੇ ਪਾਉਣੇ ਨੇ। ਪਾਠ ਕਰਨ ਲੱਗਿਆਂ ਨੇ ਨਹਾ ਧੋ ਕੇ ਲਾਲ ਕੱਪੜੇ ਪਾਉਣੇ ਨੇ ਤੇ ਊਨੀ ਆਸਣ ਦੇ ਉੱਤੇ ਬੈਠ ਕੇ ਪਾਠ ਕਰਨਾ। ਛੋਟਾ ਜਿਹਾ ਪਾਠ, ਕੋਈ ਜ਼ਿਆਦਾ ਵੱਡਾ ਨਹੀਂ। ਮੈਂ ਤੁਹਾਨੂੰ ਲਿਖ ਕੇ ਦਿਖਾਉਣੀ, ਕਈ ਵਾਰੀ ਗਲਤ ਬੋਲਿਆ ਜਾਂਦਾ। ਹਿੰਦੀ ਦੇ ਵਿੱਚ ਸੀ, ਮੈਂ ਪੰਜਾਬੀ ਦੇ ਵਿੱਚ ਵਰਲਡ ਕੀਤਾ, ਮੈਨੂੰ ਵੀ ਥੋੜ੍ਹੀ ਜਿਹੀ ਔਖਿਆਈ ਹੋਈ ਹੈ ਕਾਫੀ ਜ਼ਿਆਦਾ। ਤੇ ਚਾਲੀ ਦਿਨ ਇਹ ਆਪਾਂ ਕਰ ਲਿਆ। ਇਸ ਤੋਂ ਬਾਅਦ ਦੇਖੋ ਟਾਈਮ ਲੱਗਦਾ ਹੁੰਦਾ ਇਹੋ ਜਿਹੀਆਂ ਗੱਲਾਂ ਨੂੰ।
ਹੁਣ ਜਿਹੜੀ ਫੋਟੋ ਆ ਉਹ ਤੁਸੀਂ ਧਿਆਨ ਰੱਖਣਾ ਉਹਨਾਂ ਦਾ ਫੋਟੋ, ਆਪਣੀ ਰਾਮ ਰਾਮ ਸੀਤਾ ਰਾਮ ਦੀ ਜਿਹੜੀ ਫੋਟੋ ਉਹਦਾ ਵੀ ਧਿਆਨ ਕਰਨਾ, ਤੇ ਹਨੂਮਾਨ ਦੀ ਜੋਤ ਮੂਹਰੇ ਤੁਸੀਂ ਇਹ ਜੋਤ ਲਾਉਣੀ ਆ। ਤੇ ਜੇ ਤੁਹਾਨੂੰ ਚਾਲੀਸਾ ਆਉਂਦਾ ਤਾਂ ਚਾਲੀਸਾ ਰੋਜ਼ ਪੜ੍ਹੋ, ਹਨੀ ਹਨੂਮਾਨ ਚਾਲੀਸਾ। ਅਗਰ ਤੁਹਾਨੂੰ ਚਾਲੀਸਾ ਨਹੀਂ ਆਉਂਦਾ, ਤੁਹਾਨੂੰ ਮੈਂ ਛੋਟਾ ਜਿਹਾ ਪਾਠ ਦਿੰਦੀ ਹਾਂ, ਫਿਰ ਉਹ ਕਰ ਲਿਓ। ਅਗਰ ਤੁਸੀਂ ਕਰ ਸਕਦੇ ਤਾਂ ਕਰਿਓ ਜ਼ਰੂਰ, ਕੰਮ ਵੱਡਾ ਕੈੜਾ ਇਹ। ਮੈਂ ਪੜ੍ਹ ਕੇ ਦੱਸਦੀ ਹਾਂ ਤੁਹਾਨੂੰ, ਇਹ ਨਾ ਕਹੋ ਬੇਬੇ ਟਾਈਮ ਲਾਈ ਜਾਂਦੇ, ਕੋਈ ਕਈ ਵਾਰੀ ਕੋਈ ਗੱਲ ਗਲਤ ਕਹੀ ਜਾਂਦੀ ਹੁੰਦੀ ਹੈ। ਹੁਣ ਤੁਸੀਂ ਇਹਦਾ ਡੇਲੀ ਪ੍ਰਸ਼ਾਦ ਲਾਉਣਾ ਹਨੂਮਾਨ ਦੀ ਮੂਰਤੀ ਨੂੰ। ਜੇ ਤਾਂ ਮੰਦਰ ਜਾ ਸਕਦਾ ਤਾਂ ਤਾਂ ਦੇਖ ਲਓ, ਨਹੀਂ ਜਾ ਸਕਦਾ ਘਰੇ ਮੂਰਤੀ ਲਿਆ ਕੇ ਮੂਰਤੀ ਲਾਉਣਾ। ਦੇਖੋ ਚਣਿਆਂ ਦਾ ਪਤਾ ਆਪਾਂ ਨੂੰ ਹਨੂਮਾਨ ਜੀ ਨੂੰ ਲੱਗਦਾ, ਤੇ ਗੁੜ, ਕੋਈ ਵੀ ਫਲ ਲਿਆ ਸਕਦੇ ਹੋ, ਇਹ ਬੇਸਣ ਦੇ ਲੱਡੂ, ਬੂੰਦੀ ਵਾਲੇ, ਮੁਨੱਕਾ, ਇਹਨਾਂ ਦਾ ਤੁਸੀਂ ਡੇਲੀ ਹਨੂਮਾਨ ਜੀ ਦੀ ਮੂਰਤੀ ਨੂੰ ਪ੍ਰਸ਼ਾਦ ਲਵਾਉਣਾ। ਤੇ ਇਹ ਕੰਮ ਤੁਸੀਂ ਬੁੱਧਵਾਰ ਵਾਲੇ ਦਿਨ, ਸੌਰੀ ਮੰਗਲਵਾਰ ਨੂੰ ਸ਼ੁਰੂ ਕਰਨਾ, ਨਹਾ ਧੋ ਕੇ ਸ਼ੁਕਲ ਪੱਖ ਦੇ ਮੰਗਲਵਾਰ ਨੂੰ। ਸ਼ੁਕਲ ਪੱਖ ਪੁੱਛ ਲਿਓ, ਮੈਨੂੰ ਵੀ ਨਹੀਂ ਪਤਾ, ਮੈਂ ਹਿੰਦੀ 'ਚ ਪੰਜਾਬੀ 'ਚ ਮਸੀਂ ਕੀਤਾ ਸਭ ਕੁਝ, ਮੈਨੂੰ ਵੀ ਕਾਫੀ ਖਿਆਈ ਲੱਗਦੀ ਆ ਹਿੰਦੀ ਆ, ਉਹ ਉਹ ਜਿਹੜੀ ਹੁੰਦੀ ਆ ਪਿਓਰ ਹਿੰਦੀ, ਉਹ ਉਹ ਮੈਂ ਬੜੀ ਔਖੀ ਬਣਾਉਂਦੀ ਆ, ਪੰਜਾਬੀ ਦੇ ਵਿੱਚ ਟਾਈਮ ਲੱਗ ਜਾਂਦਾ। ਕਾਫੀ ਡਿਮਾਂਡ ਸੀ, ਚਲੋ ਕਿਸੇ ਧੀਆਂ ਭੈਣ ਦਾ ਭਲਾ ਹੋ ਜਾਵੇ, ਆਪਾਂ ਤਾਂ ਕਹਿਣਾ ਦੇਖੋ ਦੁਨੀਆ ਦੁਖੀ ਤੋਂ ਦੁਖੀ ਪਈ ਆ। ਇਹ ਜਿਹੜਾ ਪਾਠ ਹੈ ਇਹ ਤੁਹਾਨੂੰ ਮੈਂ ਦੇਣ ਲੱਗੀ ਹਾਂ, ਇਹ ਇੱਕ ਸੌ ਅੱਠ ਵਾਰ ਕਰਨਾ। ਮੈਂ ਦੇਖਦੀ ਸੀ ਕੋਈ ਚੀਜ਼ ਰਹਿ ਨਾ ਜਾਵੇ, ਛੁੱਟ ਨਾ ਜਾਵੇ, ਤਾਂ ਮੈਂ ਦੁਬਾਰਾ ਦੇਖਿਆ। ਕੋਈ ਵੀ ਨਸ਼ਾ ਕਰਦਾ ਚਾਹੇ ਕਿੰਨਾ ਹੀ ਪਰੇਸ਼ਾਨ ਕਰਦਾ, ਤੁਹਾਨੂੰ ਮੈਂ ਪਹਿਲਾਂ ਦੱਸਿਆ ਵਿਆਹ ਨਹੀਂ ਹੁੰਦਾ, ਘਰ ਦੇ ਵਿੱਚ ਗਰੀਬੀ ਆ, ਬਿਮਾਰੀ ਆ, ਜਾਂ ਬੱਚੇ ਪੜ੍ਹਦੇ ਨਹੀਂ, ਜਾਂ ਬੱਚੇ ਕਹਿਣਾ ਨਹੀਂ ਮੰਨਦੇ, ਇਹ ਸਾਰੇ ਕਾਸੇ ਲਈ ਆ। ਦੇਖੋ ਥੋੜ੍ਹੀ ਜਿਹੀ ਹਿੰਮਤ ਆਪ ਨੂੰ ਕਰਨੀ ਪੈਂਦੀ ਆ। ਪਹਿਲਾਂ ਮੈਂ ਹਿੰਦੀ 'ਚ ਲਿਖਣ ਲੱਗੀ ਸੀ, ਫਿਰ ਮੈਂ ਕਿਹਾ ਵੀ ਪੰਜਾਬੀ ਕਈਆਂ ਨੂੰ ਆਉਂਦੀ ਨਹੀਂ। ਇਹ ਪਾਠ ਆ, ਇਹ ਤੁਸੀਂ ਇੱਕ ਸੌ ਅੱਠ ਵਾਰ ਕਰਨਾ ਡੇਲੀ, ਬੜੀ ਸਰਧਾ ਭਾਵਨਾ ਨਾਲ ਕਰਨਾ, ਜਿੱਥੇ ਇਕਾਂਤ ਦੇ ਵਿੱਚ ਤੁਹਾਨੂੰ ਕੋਈ ਬੁਲਾਵੇ ਨਾ। ਉੱਨੀ ਆਸਣ ਰੈੱਡ ਦੇ ਉੱਤੇ, ਰੈੱਡ ਦਾ ਰੈੱਡ ਲਾਲ ਰੰਗ ਦਾ ਉੱਨੀ ਆਸਣ ਲੈਣਾ, ਜਿਹਨੂੰ ਰੈੱਡ ਵੀ ਕਹਿੰਦੇ ਨੇ, ਤੇ ਰੈੱਡ ਰੰਗ ਦੇ ਕੱਪੜੇ ਪਾਉਣੇ ਨੇ, ਮਤਲਬ ਕਿ ਲਾਲ ਰੰਗ ਦੇ। ਧੂਪ ਬੱਤੀ ਜੋਤ ਕਰਕੇ ਬੈਠਣਾ, ਡੇਲੀ ਕਰਨਾ, ਨਾਗਾ ਨਹੀਂ ਪਾਉਣਾ। ਜਿੰਨਾ ਚਿਰ ਤੁਸੀਂ ਇਹ ਪਾਠ ਕਰਦੇ ਹੋ ਕੋਈ ਤੁਹਾਨੂੰ ਬੁਲਾਵੇ ਨਾ। ਇਕਾਂਤ ਦੇ ਵਿੱਚ ਪੂਜਾ ਰੂਮ ਦੇ ਵਿੱਚ ਬਹਿ ਜਾਓ, ਆਪਦਾ ਪਰਿਵਾਰ ਨੂੰ ਪਹਿਲਾਂ ਸਮਝਾ ਦਿਓ ਵੀ ਸਾਨੂੰ ਕੋਈ ਬੁਲਾਵੇ ਨਾ। ਸਾਫ਼ ਐਨ ਕਲੀਅਰ ਦੱਸ ਰਿਹਾ ਪਾਠ ਤੁਹਾਨੂੰ। ਇਹ ਪਾਠ ਕਰਨਾ ਇੱਕ ਸੌ ਅੱਠ ਵਾਰ।
ਜੇ ਤੁਸੀਂ ਇਹਦੇ ਨਾਲ ਚਾਲੀਸਾ ਕਰ ਸਕਦੇ ਹੋ, ਹਨੂਮਾਨ ਚਾਲੀਸਾ, ਤਾਂ ਉਹ ਵੀ ਜ਼ਰੂਰ ਕਰ ਲਿਓ, ਹੈ ਕਿ ਨਹੀਂ? ਫਾਇਦਾ ਹੀ ਫਾਇਦਾ, ਇਹਦਾ ਕੋਈ ਨੁਕਸਾਨ ਨਹੀਂ ਹੈ। ਬਹੁਤ ਜ਼ਬਰਦਸਤ ਪਾਠ ਆ। ਦੇਖੋ, ਦੁਨੀਆ ਬਹੁਤ ਦੁਖੀ ਆ। ਮੈਂ ਤਾਂ ਇਹ ਕਹਿੰਦੀ ਆ, ਮੈਂ ਦੇਖੋ ਨਾ ਨਾ ਕਿਸੇ ਦਾ ਕੁਝ ਆਇਆ ਨਾ ਜਾਣਾ, ਜਿਹੜਾ ਪੈਸਾ ਉਹ ਤਾਂ ਇੱਥੇ ਹੀ ਰਹਿ ਜਾਂਦਾ ਆਹ ਜੇ ਕਿਸੇ ਦਾ ਭਲਾ ਹੋ ਜਾਊਗਾ ਨਾ। ਮੈਂ ਇਹ ਕਹਿੰਦੀ ਆ ਵੀ ਜੇ ਉਹ ਤਾਂ ਆਪਣੇ ਕੋਲ ਪ੍ਰਮਾਤਮਾ ਦੇ ਹੁਕਮ ਨਾਲ ਮਹੀਨਾ ਆਪਾਂ ਨੂੰ ਸਵਾ ਕੁ ਮਹੀਨਾ ਹੋਇਆ ਵੀਡੀਓ ਪਾਉਂਦੇ ਨੂੰ, ਸਾਢੇ ਤਿੰਨ ਸੌ ਬੰਦਾ ਠੀਕ ਹੋ ਚੁੱਕਿਆ, ਸਾਢੇ ਸਾਢੇ ਤਿੰਨ ਸੌ ਬੰਦੇ ਦੇ ਕੰਮ ਬਣ ਚੁੱਕੇ ਨੇ। ਫੇਸਬੁੱਕ 'ਤੇ ਆਪਾਂ ਵੀਡੀਓ ਪਾਉਂਦੇ ਸੀ ਪਹਿਲਾਂ ਅਤੇ YouTube 'ਤੇ ਤਾਂ YouTube 'ਤੇ ਹੀ ਪਾਉਂਦੇ ਸੀ, YouTube 'ਤੇ ਘੱਟ ਪੈਂਦੀਆਂ ਨੇ ਥੋੜ੍ਹੀਆਂ ਜਿਹੀਆਂ, ਅਤੇ ਉਹਦੇ ਕਰਕੇ ਫੇਸਬੁੱਕ 'ਤੇ ਤਾਂ ਮੈਂ ਕਈ ਕਈ ਪਾ ਦਿੰਦੀ। ਸਾਢੇ ਤਿੰਨ ਸੌ ਬੰਦਾ ਜਿਨ੍ਹਾਂ ਦਾ ਰੋਜ਼ ਮੈਂ ਸਟੇ ਸਟੇਟਸ ਲਾਉਂਦੀ ਹਾਂ, ਪੰਜ ਛੇ ਬੰਦਿਆਂ ਦੇ ਡੇਲੀ ਮੈਂ ਸਟੇਟਸ ਲਾਉਂਦੀ ਹਾਂ। ਪਰ ਇੱਕ ਜ਼ਰੂਰ ਮੈਂ ਕਹਿੰਦੀ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਦੋਂ ਤੁਸੀਂ ਪਹਿਲੀ ਵਾਰ ਹਾਜ਼ਰੀ ਲਾਉਂਦੇ ਹੋ ਅਤੇ ਹਾਜ਼ਰੀ ਆਪਦੀ ਜ਼ਰੂਰ ਲਾਇਆ ਕਰੋ। ਦੇਖੋ, ਇਹੀ ਕੁਛ ਆ, ਮੈਂ ਕੋਈ ਪੈਸੇ ਨਹੀਂ ਤੁਹਾਡੇ ਤੋਂ ਮੰਗਦੀ, ਕੁਛ ਨਹੀਂ ਲੈਂਦੀ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ, ਅੱਗੇ ਸ਼ੇਅਰ ਕਰ ਦਿਆ ਕਰੋ ਤੇ ਟੱਲੀ ਵਾਲਾ ਬਟਨ ਜ਼ਰੂਰ ਲਾਇਆ ਕਰੋ, ਕਿਉਂਕਿ ਤੁਹਾਡੇ ਤੱਕ ਸਾਡੀ ਵੀਡੀਓ ਪਹਿਲਾਂ ਪਹੁੰਚ ਪਹੁੰਚ ਸਕੇ। ਬਾਕੀ ਰਹੀ ਗੱਲ, ਜਦੋਂ ਤੁਹਾਡੇ ਕੰਮ ਬਣ ਗਏ, ਉਹ ਜ਼ਰੂਰ ਦੱਸਿਆ ਕਰੋ ਵੀ ਸਾਡਾ ਆਹ ਕੰਮ ਬਣ ਗਿਆ, ਆਹ ਠੀਕ ਹੋ ਗਿਆ। ਫੇਸਬੁੱਕ 'ਤੇ ਰੋਜ਼ ਲੋਕੀ ਦੱਸਦੇ ਨੇ, ਬਹੁਤ ਬਹੁਤ ਜਾਣੇ ਦੱਸਦੇ ਨੇ। ਅਤੇ ਠੀਕ ਆ, ਇੱਕ ਗੱਲ ਮੈਂ ਉਹਨਾਂ ਨੂੰ ਵੀ ਕਹਿਣੀ ਆ, ਕਈ ਦੱਸਦੇ ਵੀ ਨਹੀਂ ਹਜੇ, ਅੱਧ ਤੋਂ ਵੱਧ ਬੰਦਿਆਂ ਨੇ ਨਹੀਂ ਦੱਸਿਆ। ਕਈ ਸ਼ਰਮ ਮੰਨਦੇ ਨੇ, ਸਾਡੇ ਪਿੰਡ ਦੇ ਵੀ ਹੋਣਗੇ ਵੀ ਦੱਸਣ ਦੱਸਣ ਦੀ ਸ਼ਰਮ ਆ। ਦੇਖੋ, ਇਹ ਕਾਹਦੀ ਸ਼ਰਮ ਆ? ਜੇ ਖਾਲ ਚੱਲਦਾ ਰਹੂ, ਕੰਮ ਬਣਦੇ ਰਹਿਣਗੇ। ਜੇ ਤੁਸੀਂ ਆਪਣੀ ਜਿਹੜੀ ਪ੍ਰਕਿਰਿਆ ਦੱਸਦੇ ਰਹੋਗੇ ਵੀ ਸਾਨੂੰ ਆਹ ਫਾਇਦਾ ਹੈ, ਤਾਂ ਅੱਗੇ ਅੱਗੇ ਕੰਮ ਬਣਦੇ ਰਹਿਣਗੇ। ਅਗਰ ਤੁਸੀਂ ਬੰਦ ਕਰ ਦੋਗੇ ਤਾਂ ਖਾਲ ਵੀ ਸੁੱਕ ਜੂ, ਜੇ ਪਾਣੀ ਬੰਦ ਕਰਤਾ। ਇਹ ਪਾਣੀ ਇੱਕ ਕਿਸਮ ਦਾ, ਮੇਰੇ ਕੋਲ ਕੁਛ ਨਹੀਂ, ਪਰਮਾਤਮਾ ਕਰਨ ਵਾਲਾ। ਅੱਛਾ ਜੀ।